ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਬਕਾ ਐਮ ਐਲ ਏ ਅਤੇ ਐਮ ਪੀ ਕੈਂਡੀਡੇਟ Paramjit Singh ਪਟਿਆਲੇ ਵਾਲੇ। ਦੋ ਹਜ਼ਾਰ ਬਾਈ 'ਚ ਦਾਸ ਬੈਂਸ ਪਾਰਟੀ ਤੋਂ ਐਮ ਐਲ ਏ ਦੀ ਸੀਟ ਲੜਿਆ ਸੀ, ਪਰ ਕੁਝ ਕਾਰਨ ਵਕਸ ਆਪਣੀ ਸੀਟ ਛੱਡਣੀ ਪੈ ਗਈ। ਆਮ ਆਦਮੀ ਪਾਰਟੀ ਨੇ ਸਪੋਰਟ ਮੰਗੀ, ਸਾਬਕਾ ਮੰਤਰੀ ਸੁਰਜੀਤ ਸਿੰਘ ਕੋਹਲੀ ਸਾਹਿਬ ਨੇ ਅਤੇ ਐਮ ਐਲ ਏ ਅਜੀਤਪਾਲ ਕੋਹਲੀ ਸਾਹਿਬ ਨੇ। ਉਸ ਤੋਂ ਬਾਅਦ ਸਪੋਰਟ ਦੇਣ ਤੋਂ ਬਾਅਦ ਫਿਰ ਮੈਂ ਇੰਡੀਵਿਜੂਅਲ ਲੜਿਆ ਦੋ ਹਜ਼ਾਰ ਚੌਵੀ 'ਚ, ਅਤੇ ਦੋ ਹਜ਼ਾਰ ਚੌਵੀ ਆਜ਼ਾਦ ਉਮੀਦਵਾਰ ਲੜਨ 'ਤੇ ਡਾਕਟਰ ਬਲਬੀਰ ਜੀ ਦਾ, ਮਿਨਿਸਟਰ ਸਾਹਿਬ ਦਾ ਫੋਨ ਆ ਗਿਆ ਵੀ ਤੁਸੀਂ ਆਪਾਂ ਇੱਕ ਇਕੱਠੇ ਲੜੀਏ ਅਤੇ ਇੱਕ ਆਪਸ 'ਚ ਨਾ ਲੜੀਏ। ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਪ੍ਰਚਾਰ ਨਾ ਕਰਿਓ ਅਤੇ ਤੁਸੀਂ ਨਾ ਹੀ ਕੋਈ ਇਲੈਕਸ਼ਨ, ਨਾ ਹੀ ਤੁਸੀਂ ਕੋਈ ਇਸ਼ਤਿਹਾਰ ਛਪਾਇਓ, ਨਾ ਹੀ ਤੁਸੀਂ ਕੋਈ ਫਲੈਕਸਾਂ ਛਪਾਇਓ, ਨਾ ਹੀ ਕੋਈ ਰੈਲੀ ਕੱਢਿਓ, ਨਾ ਹੀ ਕੋਈ ਈ ਰਿਕਸ਼ਾ 'ਚ ਕੱਢ ਪ੍ਰਚਾਰ ਕਰਿਓ। ਅਤੇ ਫਿਰ ਦਾਸ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਦੋ ਹਜ਼ਾਰ ਚੌਵੀ 'ਚ ਦਾਸ ਨੇ ਆਪਣੀ ਸੀਟ ਛੱਡਤੀ ਸੀ ਅਤੇ ਇੱਕ ਦਿਨ ਪਹਿਲੇ ਵੋਟਾਂ ਤੋਂ, ਸ਼ਾਇਦ ਦੋ ਦਿਨ ਪਹਿਲੇ, ਇਨੋਵਾ ਗੱਡੀ 'ਚ ਸਿਰਫ ਐਡ ਜ਼ਰੂਰ ਲਿਖਵਾ ਲਈ ਸੀ ਅਤੇ ਜਿਹਨਾਂ ਜਿਹਨਾਂ ਨੂੰ ਪਤਾ ਲੱਗਿਆ ਦਾਸ ਖੜ੍ਹਾ ਹੋਇਆ ਪਟਿਆਲੇ ਤੋਂ, ਉਹਨਾਂ ਨੇ ਦੋ ਹਜ਼ਾਰ ਬਾਈ ਸੌ ਸਤਾਹਠ ਵੋਟਾਂ ਪਾਤੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ ਬਿਨਾਂ ਪ੍ਰਚਾਰ ਕੀਤੇ ਹੋਏ। ਪਰ ਮਜਬੂਰਨ ਮੈਨੂੰ ਇਹ ਕਹਿਣਾ ਪੈ ਰਿਹਾ, ਪਿਛਲੇ ਅੱਸੀ ਸਾਲ ਤੋਂ ਪੰਜਾਬ ਦਾ ਬੇੜਾ ਗਰਕ ਹੋ ਚੁੱਕਾ ਪੂਰੇ। ਅਤੇ ਹੁਣ ਦਾਸ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹਰਿਮੰਦਰ ਸਾਹਿਬ ਬੰਦੀ ਛੋੜ ਦਿਵਸ ਦੇ ਸੰਬੰਧ 'ਚ ਮੱਥਾ ਵੀ ਟੇਕਿਆ, ਮਹਾਰਾਜ ਦੀ ਹਜ਼ੂਰੀ 'ਚ, ਗੁਰੂ ਗ੍ਰੰਥ ਸਾਹਿਬ 'ਚ, ਦਰਬਾਰ ਸਾਹਿਬ 'ਚ ਅਰਦਾਸ ਕੀਤੀ, ਮਹਾਰਾਜ ਉਹ ਕੰਮ ਕਰਾਇਓ ਜੋ ਆਪ ਜੀ ਨੂੰ ਭਾਉਂਦਾ ਹੋਵੇ, ਉਹ ਆਪ ਉਹ ਕੰਮ ਨਾ ਕਰਾਉਣਾ ਕਰਾਇਓ ਜੋ ਆਪ ਜੀ ਨੂੰ ਨਹੀਂ ਭਾਉਂਦਾ। ਜੇ ਤੁਸੀਂ ਚਾਹੁੰਦੇ ਹੋ ਸਰਬੱਤ ਦਾ ਭਲਾ ਪਾਰਟੀ ਪੰਜਾਬ ਲੈਵਲ 'ਤੇ ਆਵੇ, ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਹੋਏਗੀ, ਪੰਜਾਬ ਦੀ ਇੱਕੋ ਇੱਕ ਪਾਰਟੀ ਹੋਏਗੀ, ਬਾਕੀ ਸਾਰੀਆਂ ਪਾਰਟੀਆਂ ਬਾਹਰ ਦੀਆਂ। ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਇਲੈਕਸ਼ਨ ਲੜੀਏ, ਪੰਜਾਬ 'ਚ ਨਵੀਂ ਪਾਰਟੀ ਬਣਾਈਏ, ਫਿਰ ਤਾਂ ਚੜ੍ਹਦੀ ਕਲਾ ਬਖਸ਼ ਦਿਓ। ਜੇ ਨਹੀਂ ਚਾਹੁੰਦੇ ਤਾਂ ਸਾਨੂੰ ਇੱਥੇ ਹੀ ਸਟੋਪ ਕਰ ਦਿਓ। ਜੇ ਤੁਸੀਂ ਚਾਹੁੰਦੇ ਹੋ ਸੀ ਐਮ ਸੀ ਐਮ ਦੀ ਕੁਰਸੀ 'ਤੇ ਬੈਠੇ ਬੈਠੀਏ ਤਾਂ ਸਾਨੂੰ ਚੜ੍ਹਦੀ ਕਲਾ ਬਖਸ਼ ਦਿਓ, ਨਹੀਂ ਤਾਂ ਇੱਥੇ ਹੀ ਸਟੋਪ ਕਰ ਦਿਓ। ਰਾਗੀ ਸਿੰਘ ਸ਼ਬਦ ਕੁਛ ਹੋਰ ਪੜ੍ਹ ਰਹੇ ਸੀ, ਪਰ ਦਾਸ ਦੀ ਜਦੋਂ ਬੇਨਤੀ ਅਰਦਾਸ ਕਰਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਹਜ਼ੂਰੀ 'ਚ ਰਾਗੀਆਂ ਦੇ ਮੂੰਹੋਂ ਸ਼ਬਦ ਦੀ ਤੁਕ ਨਿਕਲੀ। ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ, ਦਸ ਗੁਰੂ ਸਾਹਿਬਾਨ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹ ਤੁਕ ਕਢਾਤੀ, ਇੱਛਾ ਪੁਰਖ ਸਰਬ ਸੁਖ ਦਾਤਾ। ਜਦੋਂ ਇਹ ਇੱਛਾ ਪੁਰਖ ਸਰਬ ਸੁਖ ਦਾਤਾ ਵਾਲੀ ਤੁਕ ਨਿਕਲੀ ਤੇ ਹੁਣ ਸਾਡੇ ਹੌਸਲੇ ਬਹੁਤ ਬੁਲੰਦ ਹੈ। ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਤਾਂ ਚੜ੍ਹਦੀ ਕਲਾ ਵਾਲਾ ਨਾਮ ਰੱਖਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਪਾਰਟੀ ਅਸੀਂ ਪੂਰੇ ਪੰਜਾਬ ਲੈਵਲ 'ਤੇ ਖੜ੍ਹੀ ਕਰ ਰਹੇ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਜਿਹਦੇ ਲਈ ਆਪ ਜੀ ਵੱਧ ਤੋਂ ਵੱਧ ਸਹਿਯੋਗ ਬਖਸ਼ੋ, ਵੱਧ ਤੋਂ ਵੱਧ ਮੈਂਬਰ ਬਣੋ, ਕਿਉਂਕਿ ਅਸੀਂ ਰੱਬ ਰੂਪ ਬੰਦੇ ਲੱਭ ਰਹੇ ਹਾਂ। ਭਾਵੇਂ ਉਹ ਐਨ ਜੀ ਓ ਚਲਾ ਰਹੇ ਹੈ, ਸੇਵਾ ਕਰ ਰਹੇ ਹੈ, ਭਾਵੇਂ ਉਹ ਪੂਰੇ ਪੰਜਾਬ 'ਚ ਕਿਸੇ ਪ੍ਰਕਾਰ ਦੇ ਵੀ ਜਨਤਾ ਨਾਲ ਸੇਵਾ ਕਰ ਰਹੇ ਹੈ। ਬੰਦੇ ਉਹ ਚਾਹੀਦੇ ਹੈ ਜਿਨ੍ਹਾਂ ਨੂੰ ਪੈਸੇ ਨਾਲ ਮੋਹ ਨਾ ਹੋਵੇ, ਮਾਇਆ ਨਾਲ ਮੋਹ ਨਾ ਹੋਵੇ, ਅਹੁਦਿਆਂ ਨਾਲ ਪਿਆਰ ਨਾ ਹੋਵੇ। ਇਸ ਲਈ ਜਿਹਨਾਂ ਨੂੰ ਮਾਇਆ ਨਾਲ, ਪੈਸੇ ਨਾਲ ਮੋਹ ਨਹੀਂ ਹੈ, ਪਿਆਰ ਨਹੀਂ ਹੈ, ਅਹੁਦਿਆਂ ਨਾਲ ਪਿਆਰ ਨਹੀਂ ਹੈ, ਆਓ ਰਲ ਕੇ ਪੰਜਾਬ ਸੁਧਾਰੀਏ। ਮੈਂ ਸਾਰੇ ਜਨਤਾ ਨੂੰ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਬੇਨਤੀ ਕਰਨਾ ਚਾਹਾਂਗਾ, ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਕਰਿਓ ਪੂਰੇ ਵਰਲਡ 'ਚ, ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ। ਅਤੇ ਬੇਨਤੀ ਹੈ, ਆਓ ਆਪਾਂ ਰਲ ਕੇ ਸਰਬੱਤ ਦਾ ਭਲਾ ਪਾਰਟੀ ਦਾ ਇਹ ਮੈਂਬਰ ਬਣੀਏ। ਔਰ ਮੈਂਬਰ ਬਣਨ ਲਈ ਇੱਕ ਆਧਾਰ ਕਾਰਡ, ਇੱਕ ਵੋਟਰ ਕਾਰਡ ਸਾਈਨ ਕਰਕੇ ਅਤੇ ਇੱਕ ਐਫੀਡੇਵਿਟ ਹਲਫਨਾਮਾ ਲਿਖ ਕੇ ਦਈਏ ਵੀ ਅਸੀਂ ਸਰਬੱਤ ਦਾ ਭਲਾ ਦੇ ਪਾਰਟੀ ਦੇ ਮੈਂਬਰ ਹਾਂ। ਅਤੇ ਉਹ ਇੰਗਲਿਸ਼ 'ਚ ਦਾਸ ਤੋਂ ਮੰਗਵਾ ਸਕਦੇ ਹੋ, ਪੰਜਾਬੀ 'ਚ ਵੀ ਹਲਫਨਾਮਾ ਪੜ੍ਹ ਸਕਦੇ ਹੋ, ਵੀ ਉਹਦੇ ਸਿਰਫ ਇਹੀ ਮੈਂਸ਼ਨ ਹੈ ਵੀ ਸਰਬੱਤ ਦਾ ਭਲਾ ਦੇ ਪਾਰਟੀ ਦੇ ਅਸੀਂ ਮੈਂਬਰ ਹਾਂ। ਅਤੇ ਆਓ ਰਲ ਕੇ ਆਪਾਂ ਪਾਰਟੀ ਰਜਿਸਟਰਡ ਕਰਾਈਏ, ਜਿਹਦੇ 'ਚ ਡੇਢ ਲੱਖ ਰੁਪਏ ਦਾ ਖਰਚਾ ਹੈ। ਔਰ ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਆਓ ਆਪਾਂ ਆਪਣੀ ਦਸਵੰਧ ਰੂਪ ਜਾਂ ਆਪਣਾ ਪਾਰਟੀ ਬਣਾਉਣ ਦੀ ਸੇਵਾ ਕਰ ਸਕੀਏ। ਰਜਿਸਟਰਡ ਵਾਸਤੇ ਆਪਾਂ ਜਿਹੜਾ ਬੰਦਾ ਸੌ ਦੇ ਸਕਦਾ, ਦੋ ਸੌ ਦੇ ਸਕਦਾ, ਪੰਜ ਸੌ ਦੇ ਸਕਦਾ, ਹਜ਼ਾਰ ਦੇ ਸਕਦਾ, ਜ਼ਰੂਰ ਆਪਾਂ ਸੇਵਾ ਪਾਈਏ ਅਤੇ ਆਪਾਂ ਪਾਰਟੀ ਦੇ ਮੈਂਬਰ ਬਣੀਏ। ਇੱਕ ਆਧਾਰ ਕਾਰਡ ਅਤੇ ਵੋਟਰ ਕਾਰਡ ਦਾਸ ਨੂੰ ਇੱਕ ਐਫੀਡੇਵਿਟ ਹਲਫਨਾਮਾ ਵੀ ਅਸੀਂ ਸਰਬੱਤ ਦਾ ਭਲਾ ਦੇ ਪਾਰਟੀ ਦੇ ਮੈਂਬਰ ਹਾਂ, ਉਹ ਆਪਾਂ ਮੈਨੂੰ ਜ਼ਰੂਰ ਦਿਓ। ਜੇ ਪਟਿਆਲੇ 'ਤੇ ਹੈਗੇ ਹੋ, ਬਾਏ ਹੈਂਡ ਦੇ ਦਿਓ, ਜੇ ਕਿਤੇ ਬਾਹਰੋਂ ਹੈਗੇ ਹੋ ਤਾਂ ਮੈਨੂੰ ਕੋਰੀਅਰ ਰਾਹੀਂ ਦੇ ਸਕਦੇ ਹੋ। ਅਤੇ ਕੋਰੀਅਰ ਦਾ ਨੰਬਰ ਨੋਟ ਕਰ ਲਓ, ਸੋਲਾਂ ਸੌ ਛੱਤੀ ਬਟਾ ਤਿੰਨ, ਹਾਊਸ ਨੰਬਰ ਸੋਲਾਂ ਸੌ ਛੱਤੀ ਬਟਾ ਤਿੰਨ, ਕੁਲਦੀਪ ਸਿੰਘ ਮਾਰਗ, ਰਾਗੋ ਮਾਜਰਾ, ਨੀਅਰ ਬੁੱਢਾ ਦਲ ਸਕੂਲ, ਪਟਿਆਲਾ, ਅਤੇ one four seven zero zero one ਇਹ ਨੰਬਰ ਹੈ ਪਟਿਆਲੇ ਸ਼ਹਿਰ ਦਾ। ਅਤੇ ਉਸ ਤੋਂ ਇਲਾਵਾ ਇੱਕ ਬੇਨਤੀ ਹੈ, ਆਪਾਂ ਕੋਸ਼ਿਸ਼ ਕਰੀਏ ਕੋਈ ਆਪਣੀ ਸੌ ਪਾਵੇ, ਕੋਈ ਦੋ ਸੌ ਪਾਵੇ, ਕੋਈ ਪੰਜ ਸੌ ਪਾਵੇ, ਕੋਈ ਹਜ਼ਾਰ ਪਾਵੇ, ਅਤੇ ਆਪਾਂ ਰਲ ਕੇ ਇਹ ਪਾਰਟੀ ਆਪਾਂ ਜਲਦੀ ਤੋਂ ਜਲਦੀ ਰਜਿਸਟਰ ਕਰਾ ਸਕੀਏ। ਪਾਰਟੀ ਰਜਿਸਟਰਡ ਜਿਹੜੀ ਹੋਣੀ ਹੈ ਉਹ ਘੱਟੋ ਘੱਟ ਤਿੰਨ ਮਹੀਨੇ, ਵੱਧ ਤੋਂ ਵੱਧ ਛੇ ਮਹੀਨੇ ਲੱਗਣੇ। ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਹੈ। ਅੱਜ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਮੈਂ ਬੇਨਤੀ ਕਰ ਰਿਹਾ, ਆਓ ਰਲ ਕੇ ਆਪਾਂ ਸਾਰੇ ਸਾਥ ਦਈਏ, ਵੱਧ ਤੋਂ ਵੱਧ ਮੈਂਬਰ ਬਣੀਏ, ਕਿਉਂਕਿ ਜੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਸਰਬੱਤ ਦਾ ਭਲਾ ਪਾਰਟੀ ਆ ਗਈ ਪੰਜਾਬ 'ਤੇ, ਸਰਕਾਰ ਬਣਾ ਲਈ, ਅਤੇ ਆਪਾਂ ਘਰ ਘਰ ਰੋਜ਼ਗਾਰ, ਘਰ ਘਰ ਮੈਡੀਕਲ, ਜਿਹੜਾ ਕਿ ਤੇਰ੍ਹਾਂ ਲੱਖ ਦਾ, ਸਰਕਾਰੀ ਨੌਕਰੀਆਂ ਅਤੇ ਘਰ ਘਰ ਰੋਜ਼ਗਾਰ ਅਤੇ ਤੇਰ੍ਹਾਂ ਲੱਖ ਦਾ ਮੈਡੀਕਲ, ਜਿਹੜਾ ਕਿ ਜਿਹਦੇ 'ਚ ਦਵਾਈਆਂ free, test free, operation free ਹੋਣਗੇ। ਅਤੇ ਉਸ ਤੋਂ ਇਲਾਵਾ ਜਿਹੜਾ ਕਾਰੋਬਾਰ ਕਰ ਰਿਹਾ ਹੈ, ਜੇ ਉਹ ਕਾਰੋਬਾਰ ਕਰਦੇ ਕਰਦੇ ਆਪਣਾ ਬਿਜਨਸ ਵਧਾਉਣਾ ਚਾਹੁੰਦਾ, ਤੇਰ੍ਹਾਂ ਲੱਖ ਦਾ ਇੱਕ ਪੈਕੇਜ ਦਿੱਤਾ ਜਾਏਗਾ ਜਿਹਦੇ 'ਚ ਉਹ ਆਪਣਾ ਬਿਜਨਸ ਵਧਾ ਸਕਦਾ ਹੈ। ਲੋਨ ਦਿੱਤਾ ਜਾਏਗਾ, ਉਹਦਾ ਵਿਆਜ ਕੋਸ਼ਿਸ਼ ਕਰਾਂਗੇ ਪੂਰਾ ਹੀ ਪੂਰਾ ਵਿਆਜ ਅਸੀਂ ਭਰੀਏ, ਨਹੀਂ ਤਾਂ ਅੱਧਾ ਅਸੀਂ ਪੰਜਾਬ ਸਰਕਾਰ ਸਰਬੱਤ ਦਾ ਭਲਾ ਪਾਰਟੀ ਬਣਨ ਤੋਂ ਬਾਅਦ ਵਿਆਜ ਭਰੇਗੀ। ਇਸ ਤਰ੍ਹਾਂ ਹੀ ਜਿਵੇਂ ਕਿ ਜਿਹਦੇ ਕੋਲ ਮਕਾਨ ਨਹੀਂ ਹੈਗਾ, ਉਹਨਾਂ ਨੂੰ ਮਕਾਨ ਦਿੱਤਾ ਜਾਏ। ਇਸ ਤਰ੍ਹਾਂ ਹੀ ਜਿਹਦੇ ਕੋਲ ਕੋਈ ਸਟੱਡੀ ਲੋਨ ਜਾਂ ਹੋਰ ਕੁਛ, ਉਹ ਵੀ ਦਿੱਤਾ ਜਾਏ। ਉਸ ਤੋਂ ਇਲਾਵਾ ਇੱਕ ਤੇਰ੍ਹਾਂ ਲੱਖ ਦਾ ਪੈਕੇਜ ਜਿਹੜਾ ਬਿਲਕੁਲ ਫਰੀ ਆਫ ਕੋਸਟ ਦਿੱਤਾ ਜਾਏਗਾ ਹਰੇਕ ਘਰ ਦੇ ਵਿੱਚ, ਜਿਹੜਾ ਸਰਬੱਤ ਦਾ ਭਲਾ ਪਾਰਟੀ ਨਾਲ ਜੁੜੇਗਾ।